ਅੰਮ੍ਰਿਤਸਰ ਦੇ ਹਲਕਾ ਉੱਤਰੀ ਤੋਂ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਹਲਕੇ ਦੇ ਇਲਾਕੇ ਪੈਰਿਸ ਟਾਊਨ ਬਟਾਲਾ ਰੋਡ ਵਿਖੇ ਪੁੱਜ ਕੇ ਇਲਾਕਾ ਵਾਸੀਆਂ ਨਾਲ ਮੁਲਾਕਾਤ ਕੀਤੀ ਅਤੇ ਇਲਾਕੇ ਵਿੱਚ ਸੀਵਰੇਜ, ਕੂੜੇ ਦੀ ਲਿਫਟਿੰਗ ਅਤੇ ਪੀਣ ਵਾਲੇ ਪਾਣੀ ਸੰਬੰਧੀ ਆ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਮੌਕੇ Paris Town Resident Welfare Association ਦੇ ਪ੍ਰਧਾਨ ਰਮਨ ਵਰਮਾ, ਟੀਮ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਮੈਂਬਰ ਲਖਮੀਰ ਸਿੰਘ ਲੱਖਾ, ਹਰੀਸ਼ ਕੁਮਾਰ, ਐਡਵੋਕੇਟ ਅਰਵਿੰਦ ਸ਼ਰਮਾ ਅਤੇ ਵਰਿੰਦਰ ਸਿੰਘ ਸਣੇ ਸਾਰੇ ਇਲਾਕਾ ਵਾਸੀਆਂ ਨੇ ਇਹਨਾਂ ਸਮੱਸਿਆਵਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਉਂਦਿਆਂ ਇਹਨਾਂ ਦੇ ਛੇਤੀ ਹੱਲ ਦੀ ਮੰਗ ਰੱਖੀ। ਇਸ ਮੌਕੇ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਪੈਰਿਸ ਟਾਊਨ ਇਲਾਕੇ ਦੀਆਂ ਇਹਨਾਂ ਮੁਸ਼ਕਲਾਂ ਬਾਰੇ ਉਹਨਾਂ ਵੱਲੋਂ ਵਿਧਾਨ ਸਭਾ ਵਿੱਚ ਮੁੱਦਾ ਚੁੱਕਿਆ ਗਿਆ ਹੈ। ਉਹਨਾਂ ਕਿਹਾ ਕਿ ਉਹ ਇਲਾਕੇ ਵਿੱਚ ਪੇਸ਼ ਆ ਰਹੀਆਂ ਇਹਨਾਂ ਮੁਸ਼ਕਲਾਂ ਦੇ ਹੱਲ ਲਈ ਵਚਨਬੱਧ ਹਨ ਅਤੇ ਬਹੁਤ ਛੇਤੀ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੁਲਾਕਾਤ ਕਰ ਇਹਨਾਂ ਮੁਸ਼ਕਲਾਂ ਦਾ ਹੱਲ ਛੇਤੀ ਹੀ ਕੀਤਾ ਜਾਵੇਗਾ।
ਦੇਖੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਮੈਂ ਹਮੇਸ਼ਾ ਆਪਣੇ ਏਰੀਏ ਦੇ ਵਿੱਚ ਹੁੰਦਾ ਹਾਂ ਔਰ ਇਹ ਰੋਜ਼ਾਨਾ ਦਾ ਮੇਰਾ ਕੰਮ ਹੈ, ਕਿਸੇ ਨਾ ਕਿਸੇ ਏਰੀਏ ਦੇ ਵਿੱਚ ਦੋ ਘੰਟਾ, ਤਿੰਨ ਘੰਟਾ ਮੈਂ ਜ਼ਰੂਰ ਮੇਰਾ ਆਣਾ ਜਾਣਾ ਰਹਿੰਦਾ ਹੈ। ਸਾਰਿਆਂ ਦੇ ਨਾਲ, ਲੋਕਾਂ ਦੇ ਨਾਲ ਮੁਲਾਕਾਤ ਹੁੰਦੀ ਹੈ। ਤਕਰੀਬਨ ਪੰਦਰਾਂ ਦਿਨ ਪਹਿਲਾਂ ਤੋਂ ਮੇਰੇ ਮਨ ਦੇ ਵਿੱਚ ਆਇਆ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਮੈਂ ਵੇਖਦਾ ਸੀ, ਫੋਨ ਮੈਨੂੰ ਕਾਫੀ ਆਉਂਦੇ ਸੀ, ਖਾਸ ਕਰਕੇ ਲੇਡੀਜ਼ ਦੇ ਫੋਨ ਕਾਫੀ ਆਉਂਦੇ ਨੇ। ਪ੍ਰੋਬਲਮ ਜ਼ਿਆਦਾ ਸੀਵਰੇਜ ਦਾ ਹੈ, ਗੰਦਾ ਪਾਣੀ, ਖਾਸ ਕਰ ਪੀਣ ਵਾਲਾ ਜੋ ਪਾਣੀ ਹੈ। ਰਮਨ ਵਰਮਾ ਜੀ, ਸਰਦਾਰ ਲੱਖਾ ਸਿੰਘ ਜੀ, ਇਹਨਾਂ ਦੇ ਵੀ ਫੋਨ ਰੈਗੂਲਰ ਸਾਡੇ ਦਫ਼ਤਰ ਦੇ ਵਿੱਚ ਆਉਂਦੇ ਨੇ। ਗੱਲ ਤਾਂ ਇਹ ਹੈ ਕਿ ਜਦੋਂ ਇਲੈਕਸ਼ਨ ਸੀਗਾ, ਉਦੋਂ ਜੋ ਸਮੱਸਿਆ ਸੀਗੀ, ਅੱਜ ਵੀ ਉਹ ਸਮੱਸਿਆ ਬਰਕਰਾਰ ਹੈ। ਦੋ ਢਾਈ ਸਾਲ ਹੋ ਗਏ, ਛੋਟੇ ਛੋਟੇ ਕੰਮ ਚਲੋ ਅਸੀਂ ਕਰਾ ਦਿੰਦੇ, ਲੇਕਿਨ ਜੋ ਸੀਵਰੇਜ ਦਾ ਪ੍ਰੋਬਲਮ ਹੈ, ਮੈਂ ਵਿਧਾਨ ਸਭਾ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਹੋਇਆ ਹਾਂ ਔਰ ਖਾਸ ਕਰਕੇ ਵਿਜੇ ਨਗਰ ਗਲੀ ਨੰਬਰ ਛੇ ਪੈਰਿਸ ਟਾਊਨ ਦਾ ਵੀ ਉਹਦੇ ਵਿੱਚ ਜ਼ਿਕਰ ਹੈ। ਔਰ ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਮੈਂ ਇਸ ਮੁਹੱਲੇ ਦਾ ਨਾਂ ਲੈ ਕੇ ਮੈਂ ਬੋਲਿਆ ਹੋਇਆ ਕਿ ਇੱਥੇ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ। ਤੇ ਜਦੋਂ ਇਹਨਾਂ ਦੇ ਫੋਨ ਜ਼ਿਆਦਾ ਆਉਣ ਲੱਗੇ, ਮੈਂ ਕਿਹਾ ਕਿ ਜਾ ਕੇ ਦੇਖਣਾ ਚਾਹੀਦਾ ਹੈ ਕਿ ਕੀ ਪ੍ਰੋਬਲਮ ਹੈ। ਤੇ ਇੱਥੇ ਗਾਰਬੇਜ ਲਿਫਟਿੰਗ ਦੀ ਵੀ ਸਮੱਸਿਆ ਹੈ, ਸੀਵਰੇਜ ਦੀ ਵੀ ਸਮੱਸਿਆ ਹੈ ਤੇ ਡਰਿੰਕਿੰਗ ਵਾਟਰ ਦੀ ਸਮੱਸਿਆ ਹੈ। ਤੇ ਇਹਨਾਂ ਦੇ ਨਾਲ ਗੱਲ ਕਰਕੇ ਹੁਣ ਅਸੀਂ ਸਿੱਧਾ ਮੁੱਖ ਮੰਤਰੀ ਸਾਹਿਬ ਨੂੰ ਬੋਲਣਾ ਹੈ। ਕਾਰਨ ਕੀ ਹੈ, ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣ ਲੈਣਾ ਕਿ ਅੰਮ੍ਰਿਤਸਰ ਦਾ ਕਾਰਪੋਰੇਸ਼ਨ ਫੇਲ ਹੈ। ਵਿਧਾਨ ਸਭਾ ਦੇ ਵਿੱਚ ਮੈਂ ਗੱਲ ਰੱਖ ਚੁੱਕਿਆ ਹਾਂ, ਮੰਤਰੀ ਸਾਹਿਬ ਜਿਹੜੇ ਨੇ ਇਸ ਮਹਿਕਮੇ ਦੇ, ਉਹ ਆਸ਼ਵਾਸਨ ਦੇ ਚੁੱਕੇ ਨੇ।
ਹੁਣ ਮੁੱਖ ਮੰਤਰੀ ਸਾਹਿਬ ਦੇ ਕੋਲ ਮੈਂ ਜਾ ਕੇ ਦੱਸਾਂਗਾ ਕਿ ਕੁਝ ਤਾਂ ਕਰਾਓ, ਕੁਝ ਕਰਾਓ। ਕਿਉਂ? ਕਿਉਂਕਿ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ ਤਾਂ ਪਬਲਿਕ ਜਾਊਗੀ ਕਿੱਥੇ? ਪਬਲਿਕ ਜਾਊਗੀ ਕਿੱਥੇ? ਉਹਨਾਂ ਨੇ ਉਸ ਵਿਅਕਤੀ ਨੂੰ ਦੱਸਣਾ ਹੈ ਜੋ ਸਾਹਮਣੇ ਹੁੰਦਾ ਹੈ। ਤਾਂ ਮੈਂ ਹਮੇਸ਼ਾ ਦੇਖੋ ਪਬਲਿਕ ਦੇ ਵਿੱਚ ਹੁੰਦਾ ਹਾਂ। ਪਬਲਿਕ, ਮੈਨੂੰ ਰਾਜਨੀਤੀ ਆਉਂਦੀ ਨਹੀਂ, ਸਾਰਿਆਂ ਨੂੰ ਪਤਾ ਹੈ, ਨਾ ਮੈਂ ਕਰਨੀ ਹੈ ਰਾਜਨੀਤੀ, ਤੇ ਮੈਂ ਸਾਹਮਣੇ ਹੁੰਦਾ ਹਾਂ। ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ ਨਹੀਂ ਤੇ ਕਾਰਪੋਰੇਸ਼ਨ ਦਾ ਕਾਉਂਸਲਰ ਜਿਹੜਾ ਹੁੰਦਾ ਹੈ, ਉਹਦਾ ਇਹ ਮੇਨ ਕੰਮ ਹੁੰਦਾ ਹੈ ਤੇ ਇਹ ਸਾਰਾ ਕੁਝ ਮੈਨੂੰ ਦੇਖਣਾ ਹੁੰਦਾ ਹੈ ਔਰ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਤੇ ਇਸ ਕਰਕੇ ਇਹ ਹੁਣ ਸਿੱਧੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਹੈ ਕਿ ਠੀਕ ਹੈ, ਤੁਸੀਂ ਸਾਨੂੰ ਕੰਮ ਕਰਾ ਕੇ ਦਿਓ, ਠੀਕ ਹੈ ਕਿ ਨਹੀਂ?
ਬਿਲਕੁਲ।
ਤੇ ਇਹਨਾਂ ਦੀ ਜ਼ੁਬਾਨੀ ਤੁਸੀਂ ਸੁਣ ਸਕਦੇ ਹੋ ਕਿ ਕੀ ਸਮੱਸਿਆ ਹੈ ਇਹਨਾਂ ਦੀ। ਸਭ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਅਸੀਂ ਐਮਐਲਏ ਬਣ ਕੇ ਗਏ ਤੇ ਮੈਂ ਪਾਣੀ ਦੀ ਸਮੱਸਿਆ ਤੇ ਸੀਵਰੇਜ ਦੀ ਸਮੱਸਿਆ ਦੀ ਗੱਲ ਕੀਤੀ। ਉਸ ਤੋਂ ਬਾਅਦ ਦੇਖੋ ਦੋ ਵਾਰੀ ਹੋਰ ਗੱਲ ਕੀਤੀ, ਜਿਸ ਤਰ੍ਹਾਂ ਸਰਦਾਰ ਲੱਖਾ ਸਿੰਘ ਜੀ ਨੇ ਕਿਹਾ। ਫਿਰ ਇਸ ਬਜਟ ਸੈਸ਼ਨ ਦੇ ਵਿੱਚ ਦੇਖੋ ਮੈਂ ਕੁਐਸਚਨ ਰੱਖਿਆ ਸੀ ਇਸੇ ਬਾਰੇ ਜੀ। ਕੁਐਸਚਨ ਜੋ ਅਸੈਂਬਲੀ ਕੁਐਸਚਨ ਹੁੰਦਾ ਹੈ ਨਾ, ਉਹ ਕੁਐਸਚਨ ਮੈਂ ਰੱਖਿਆ ਸੀ। ਉਹਦੇ ਵਿੱਚ ਆਸ਼ਵਾਸਨ ਕਾਫੀ ਆਏ ਮੰਤਰੀ ਸਾਹਿਬ ਵੱਲੋਂ ਤੇ ਮੈਂ ਕੱਲੇ ਕੱਲੇ ਮੁਹੱਲਿਆਂ ਦਾ ਨਾਂ, ਨਾਰਥ ਦੇ ਵੀ ਜਿਹੜੇ ਮੁਹੱਲੇ ਨੇ ਜ਼ਿਆਦਾ ਪ੍ਰਭਾਵਿਤ ਨੇ ਤੇ ਬਾਕੀ ਵੀ ਹਿੱਸੇ, ਸ਼ਹਿਰ ਦੇ ਹਿੱਸੇ ਦੇ ਕਈ ਮੁਹੱਲੇ ਜਿੱਥੇ ਜ਼ਿਆਦਾ ਪਰੇਸ਼ਾਨੀ ਹੈ, ਇੱਕ ਇੱਕ ਮੁਹੱਲੇ ਦਾ ਨਾਂ ਲੈ ਕੇ ਮੈਂ ਪ੍ਰਸ਼ਨ ਦਿੱਤਾ ਸੀ। ਆਸ਼ਵਾਸਨ ਜ਼ਰੂਰ ਆਇਆ ਸੀ ਮੰਤਰੀ ਸਾਹਿਬ ਵੱਲੋਂ ਕਿ ਇੱਕ ਟੀਮ ਆਏਗੀ ਚੰਡੀਗੜ੍ਹੋਂ, ਲੇਕਿਨ ਦੇਖੋ ਮਾਰਚ ਦਾ ਮਹੀਨਾ ਸੀਗਾ, ਪੰਜ ਮਹੀਨੇ ਬੀਤ ਗਏ, ਇਹ ਅਗਸਤ ਦਾ ਮਹੀਨਾ ਹੋ ਗਿਆ। ਅਸੈਂਬਲੀ ਦੇ ਵਿੱਚ ਜੋ ਗੱਲ ਕੀਤੀ ਜਾਂਦੀ ਹੈ ਨਾ ਜੀ, ਉਹਦੀ ਇੱਕ ਸੈਂਕਟਿਟੀ ਹੁੰਦੀ ਹੈ, ਉਹਦੇ ਉੱਤੇ ਫੌਰੀ ਤੌਰ ਤੇ ਕਾਰਵਾਈ ਹੁੰਦੀ ਹੈ। ਮੈਂ ਦੇਖੋ ਅਸੈਂਬਲੀ ਦੇ ਵਿੱਚ ਕਾਫੀ ਚਿਰ ਤੋਂ ਜਾਂਦਾ ਹਾਂ ਬਤੌਰ ਅਫਸਰ, ਆਫੀਸਰ ਗੈਲਰੀ ਦੇ ਵਿੱਚ ਬੈਠਦੇ ਹਾਂ, ਡਿਊਟੀ ਲੱਗਦੀ ਹੁੰਦੀ ਸੀ। ਇਸ ਵਾਰੀ ਕੀ ਹੋਇਆ ਹੈ ਕਿ ਅਸੈਂਬਲੀ ਦੇ ਵਿੱਚ ਕੋਈ ਗੱਲ ਕੀਤੀ ਜਾਂਦੀ ਹੈ, ਭਾਵੇਂ ਕੋਈ ਵੀ ਐਮਐਲਏ ਕਰੇ, ਉਸ ਚੀਜ਼ ਨੂੰ ਮਤਲਬ ਆਫੀਸਰ ਚੰਗੇ ਤਰੀਕੇ ਦੇ ਨਾਲ ਉਹਨੂੰ ਲੈ ਕੇ ਕੰਮ ਨਹੀਂ ਕਰਾਉਂਦੇ, ਠੀਕ ਹੈ ਕਿ ਨਹੀਂ? ਇਹ ਫਸਟ ਟਾਈਮ ਹੋਇਆ ਹੈ। ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ, ਚਾਹੇ ਉਹ ਅਕਾਲੀ ਦਲ ਦੇ ਸੀਗੇ, ਉਹਨਾਂ ਦੇ ਟਾਈਮ ਦੇ ਵਿੱਚ ਅਸੈਂਬਲੀ ਦੇ ਵਿੱਚ ਕੋਈ ਗੱਲ ਹੁੰਦੀ ਸੀ, ਅਫਸਰ ਫੌਰੀ ਤੌਰ ਤੇ ਉਦੋਂ ਹੀ ਪੰਜ ਮਿੰਟ ਦੇ ਅੰਦਰ ਅੰਦਰ ਮੌਕੇ ਤੇ ਪਹੁੰਚਦੇ ਸੀਗੇ ਜੀ। ਜੇਕਰ ਕੋਈ ਕਿਸੇ ਗੱਲ ਦੇ ਵਿੱਚ ਮਤਲਬ ਸੱਚਾਈ ਹੈ ਨਾ, ਤਾਂ ਉਹਨੂੰ ਦੱਸਣੀ ਚਾਹੀਦੀ ਹੈ, ਠੀਕ ਹੈ। ਬਾਅਦ ਦੇ ਵਿੱਚ ਚਲੋ ਉਹਨਾਂ ਦੇ ਜੋ ਦੂਸਰੇ ਆ ਗਏ, ਲੜਕੇ ਆ ਗਏ, ਦੂਸਰੇ ਲੋਕ ਆ ਗਏ, ਸਿਸਟਮ ਬੇਸ਼ੱਕ ਖਰਾਬ ਹੋ ਗਿਆ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਇਹ ਵਨ ਕੰਮ ਹੁੰਦਾ ਸੀ। ਮੈਨੇ ਅਸੈਂਬਲੀ ਦੀ ਦੀ ਗੱਲ ਮੈਂ ਕਰ ਰਿਹਾ, ਅਸੈਂਬਲੀ ਦੇ ਵਿੱਚ ਗੱਲ ਹੁੰਦੀ ਸੀ, ਕੋਈ ਵੀ ਮੈਂਬਰ ਰੱਖਦਾ ਸੀ, ਫੌਰੀ ਤੌਰ ਤੇ ਕਾਰਵਾਈ ਹੁੰਦੀ ਸੀ। ਇਹ ਫਸਟ ਟਾਈਮ ਹੋਇਆ ਹੈ ਕਿ ਅਫਸਰ ਜਿਸ ਤਰ੍ਹਾਂ ਲਾਰਡ ਬਣ ਗਏ ਨੇ, ਇਹਨਾਂ ਨੂੰ ਉਹ ਪਾਵਰ ਦੁਬਾਰਾ ਮਿਲ ਗਿਆ ਜੋ ਅੰਗਰੇਜ਼ਾਂ ਦੇ ਟਾਈਮ ਪਾਵਰ ਹੁੰਦਾ ਸੀ। ਕੋਈ ਪੁੱਛਣ ਵਾਲਾ ਨਹੀਂ ਹੈ, ਮੰਤਰੀ ਦੀ ਗੱਲ ਕੋਈ ਨਹੀਂ ਸੁਣਦਾ ਜੀ। ਮੈਂ ਜੀ ਮੰਤਰੀ ਦੇ ਕੋਲ ਬਹਿ ਕੇ ਅਫਸਰਾਂ ਨੂੰ ਫੋਨ ਕਰਾਇਆ ਹਾਂ ਜੀ, ਸਿਰਫ ਪਾਰਟੀ ਪੋਲਿਟਿਕਸ ਜੀ, ਇਸ ਮੰਤਰੀ ਦੇ ਨਾਲ ਇਹ ਕਰਾ ਲਓ, ਉਸ ਐਮਐਲਏ ਨੂੰ ਇੱਕ ਦੂਸਰੇ ਦੇ ਨਾਲ ਤੋੜ ਲਓ। ਮੈਂ ਸਮਝਦਾ ਕਿ ਕੋਈ ਆਈਏਐਸ ਅਫਸਰ ਹੈ ਜੀ, ਆਈਏਐਸ ਅਫਸਰ ਨੂੰ ਚਾਹੀਦਾ ਹੈ ਕਿ ਜੋ ਰੂਲ ਬੁੱਕ ਦੇ ਵਿੱਚ ਹੈ ਨਾ, ਜੋ ਕਿਤਾਬ ਦੇ ਵਿੱਚ ਹੈ, ਉਹ ਕੰਮ ਕਰੋ ਨਾ ਤੁਸੀਂ।
ਇਹ ਸਾਰੇ ਰਾਜਨੀਤੀ ਦੇ ਵਿੱਚ ਲੱਗੇ ਹੋਏ ਨੇ ਤੇ ਮੁਲਾਜ਼ਮ ਜਿਹੜੇ ਨੇ, ਉਹ ਵੀਹ ਵੀਹ ਸਾਲ, ਪੰਜੀ ਪੰਜੀ ਸਾਲ, ਤੀਹ ਤੀਹ ਸਾਲ ਤੋਂ ਇੱਥੇ ਬੈਠੇ ਹੋਏ ਨੇ। ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ, ਲੇਕਿਨ ਉਹ ਕਾਰਵਾਈ ਨਹੀਂ ਕਰਦੇ ਜੀ। ਠੀਕ ਹੈ, ਇੱਥੇ ਗੱਲ ਆ ਕੇ ਇਹ ਰੁਕਦੀ ਹੈ ਕਿ ਦੇਖੋ, ਦੋ ਵਾਰੀ ਉਧਰ ਬੋਲ ਲਿਆ ਅਸੈਂਬਲੀ ਦੇ ਵਿੱਚ, ਬਾਰ-ਬਾਰ ਮੈਂ ਫੋਨ ਕਰਕੇ ਬੋਲਦਾ ਹਾਂ। ਜੇਕਰ ਮੰਨ ਲਓ ਮੰਤਰੀ ਦੇ ਕੋਲ ਬਹਿ ਕੇ ਅਫਸਰਾਂ ਨੂੰ ਫੋਨ ਕਰਵਾਓ, ਫਿਰ ਵੀ ਜੇਕਰ ਸੁਣਵਾਈ ਨਹੀਂ ਹੈ, ਔਰ ਸਾਰੇ ਪੰਜਾਬ ਦੀ ਸਮੱਸਿਆ ਹੈ ਜੀ, ਇਹ ਕੇਵਲ ਅੰਮ੍ਰਿਤਸਰ ਨਾਰਥ ਜਾਂ ਅੰਮ੍ਰਿਤਸਰ ਸ਼ਹਿਰ ਜਾਂ ਮਤਲਬ ਕਿਸੇ ਇੱਕ, ਦੋ, ਚਾਰ ਹਲਕੇ ਦੀ ਸਮੱਸਿਆ ਨਹੀਂ ਹੈ। ਅੱਜ ਤਾਂ ਮੈਂ ਦੇਖੋ, ਦਿੱਲੀ ਦੇ ਵਿੱਚ ਇੱਕ ਮੰਤਰੀ ਸਾਹਿਬਾ ਨੇ, ਆਤਿਸ਼ੀ ਜੀ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਚੀਫ ਸੈਕਟਰੀ ਨੂੰ। ਮੈਂ ਕਹਿ ਰਿਹਾ ਕਿ ਤੁਸੀਂ ਮੰਤਰੀ ਹੋ, ਚੀਫ ਸੈਕਟਰੀ ਨੂੰ ਸੀਵਰੇਜ ਵਾਸਤੇ ਚਿੱਠੀ ਲਿਖਣ ਦੀ ਕੀ ਲੋੜ ਹੈ? ਤੁਸੀਂ ਕੰਮ ਕਰਾ ਕੇ ਦਿਓ, ਜਨਤਾ ਚਿੱਠੀ ਨਹੀਂ ਦੇਖਣੀ ਚਾਹੁੰਦੀ ਹੈ। ਮੈਂ ਤਾਂ ਦੇਖੋ, ਐਮਐਲਏ ਚਿੱਠੀ ਲਿਖ ਸਕਦਾ ਹੈ, ਜਿਸ ਤਰੀਕੇ ਦੇ ਨਾਲ ਮੈਂ ਇਹ ਮਾਨਯੋਗ ਸਪੀਕਰ ਸਾਹਿਬ ਨੂੰ ਚਿੱਠੀ ਲਿਖ ਕੇ ਦਿੱਤੀ ਕਿ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਸੀਵਰੇਜ, ਪਾਣੀ, ਗਾਰਬੇਜ ਲਿਫਟਿੰਗ ਤੇ ਕਿਸਾਨੀ ਦਾ ਮੁੱਦਾ ਤੇ ਬਰਗਾੜੀ ਦਾ ਮੁੱਦਾ, ਇਹਦੇ ਉੱਤੇ ਸਪੈਸ਼ਲ ਸੈਸ਼ਨ ਲਿਆਓ। ਕਿਉਂ? ਵਿਧਾਨ ਸਭਾ ਲੋਕਾਂ ਨੇ ਬਣਾਇਆ ਹੈ ਨਾ ਜੀ, ਤੇ ਲੋਕਾਂ ਦੀ ਸਮੱਸਿਆ ਇੱਥੇ ਡਿਸਕਸ ਹੋਣੀ ਚਾਹੀਦੀ ਹੈ ਔਰ ਉਹਦਾ ਸਮਾਧਾਨ ਹੋਣਾ ਚਾਹੀਦਾ ਹੈ। ਤੇ ਹੁਣ ਮੈਂ ਸਿੱਧੇ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ, ਚੰਡੀਗੜ੍ਹ ਜਾ ਕੇ ਮੈਂ ਬੋਲਾਂਗਾ ਕਿ ਘੱਟੋ ਘੱਟ ਸਾਡੇ ਅੰਮ੍ਰਿਤਸਰ ਸ਼ਹਿਰ ਦਾ ਤੁਸੀਂ ਜੋ ਇੱਥੇ ਦੀ ਸਮੱਸਿਆ ਹੈ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈ ਜੀ, ਸਿਰਫ ਸੀਵਰੇਜ ਠੀਕ ਕਰਾਓ, ਪੀਣ ਵਾਲਾ ਪਾਣੀ ਦੇ ਦਿਓ ਤੇ ਕੂੜਾ ਲਿਫਟਿੰਗ ਕਰਾ ਦਿਓ, ਬਾਕੀ ਸਾਰਾ ਚੀਜ਼ ਅਸੀਂ ਬਾਅਦ ਦੇ ਵਿੱਚ ਕਹਾਂਗੇ। ਸਿਰਫ ਤਿੰਨ ਸਮੱਸਿਆ। Thank you very much, thank you ਜੀ।
ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਚਮੁੱਚ ਮੁੱਖ ਮੰਤਰੀ ਸਾਹਿਬ, ਜਦੋਂ ਅਸੀਂ ਮਤਲਬ ਅੰਮ੍ਰਿਤਸਰ ਗੋਲਡਨ ਗੇਟ ਦੇ ਅੰਦਰ ਵੜਦੇ ਹਾਂ, ਉਸ ਤੋਂ ਬਾਅਦ ਸਿਰਫ ਤੇ ਸਿਰਫ ਕੂੜੇ ਦੇ ਢੇਰ ਹੀ ਨਜ਼ਰ ਆ ਰਹੇ ਨੇ। ਜਿਹੜੀ ਕੂੜਾ ਚੁੱਕਣ ਵਾਲੀ ਪ੍ਰਾਈਵੇਟ ਕੰਪਨੀ ਦੁਬਈ ਦੀ ਹੈ, ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਸਰਕਾਰੀ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਸਾਡੀ ਬੇਨਤੀ ਹੈ ਕਿ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਹੈ, ਇਹਨੂੰ ਸੁੰਦਰ ਅਤੇ ਬਣਾਇਆ ਜਾਵੇ ਤਾਂ ਕਿ ਲੋਕੀ ਆਉਣ ਤੇ ਵਾਹ ਵਾਹ ਕਰਨ, ਬਲਕਿ ਉਲਟਾ ਇਹ ਨਾ ਕਹਿਣ ਕਿ ਇਹ ਕੀ ਹਾਲ ਬਣਾ ਕੇ ਰੱਖਿਆ ਹੈ। ਬਹੁਤ ਬਹੁਤ ਧੰਨਵਾਦ ਜੀ।